ਦੋਸਤੋ, ਤੁਸੀਂ ਜੁੜੇ ਹੋ ਮਾਲਵਾ Television ਦੇ ਨਾਲ। ਅੱਜ ਗੱਲ ਕਰਦੇ ਹਾਂ ਫਰਦ ਕੇਂਦਰ, ਜਿਹੜਾ ਕਿ ਜਮ੍ਹਾਂਬੰਦੀ ਨੂੰ ਲੈ ਕੇ ਕਿਸਾਨ ਆਗੂ ਖੜੇ ਨੇ ਔਰ ਜਮ੍ਹਾਂਬੰਦੀ ਲੈਣ ਲਈ ਖੜੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ। ਇਹ ਕਿਵੇਂ ਤੁਸੀਂ ਸੇਵਾ ਕੇਂਦਰ ਖੜੇ ਹੋ ਤੇ ਜਿਹੜਾ ਕਿ ਫਰਦ ਕੇਂਦਰ ਦੇ ਵਿੱਚ ਫਰਦ ਲੈਣ ਵਾਸਤੇ ਆਏ ਹੋ?
ਬਿਲਕੁਲ ਜੀ, ਮੈਂ ਇੱਥੇ ਫਰਦ ਕੇਂਦਰ ਵਿੱਚ ਆਇਆ ਸੀਗਾ, ਮੈਂ ਜਮ੍ਹਾਂਬੰਦੀ ਲੈਣੀ ਹੈ। ਇੱਥੇ ਹੜਤਾਲ ਚੱਲ ਰਹੀ ਹੈ। ਇੱਥੇ ਪਤਾ ਲੱਗਿਆ ਵੀ ਜਿਹੜੇ ਮੁਲਾਜ਼ਮ ਹੈ, ਇਹ ਠੇਕੇ 'ਤੇ ਰੱਖੇ, ਇਹਨਾਂ ਨੂੰ 3-3 ਮਹੀਨੇ ਹੋ ਗਏ ਤਨਖਾਹ ਨਹੀਂ ਦੇ ਰਹੇ। ਇਹਨਾਂ ਦਾ ਕਸੂਰ ਕੀ ਹੈ? ਇੱਕ ਪਾਸੇ ਭਗਵੰਤ ਮਾਨ ਇਹ ਗੱਲ ਕਹਿੰਦਾ ਹੈ ਵੀ ਮੈਂ ਠੇਕਾ ਨਹੀਂ ਰਹਿਣ ਦੇਣਾ, ਹਰ ਇੱਕ ਮੁਲਾਜ਼ਮ ਨੂੰ ਪੱਕੇ ਕਰੂੰਗਾ। ਜਾਂ ਤਾਂ ਭਗਵੰਤ ਮਾਨ ਦੇ ਲੱਤਾਂ ਦਮ ਹੈ ਤੇ ਉਹ ਵਾਈਟ ਪੇਪਰ ਜਾਰੀ ਕਰੇ ਜਿਹੜੀ ਕਹਿੰਦਾ ਮੈਂ 56,000 ਨੌਕਰੀ ਦਿੱਤੀ ਹੈ, ਕਿਉਂਕਿ ਕੋਈ ਨੌਕਰੀ ਦਿੱਤੀ ਨਹੀਂ। ਕਾਗਜ਼ਾਂ ਜੇ ਦਿੱਤੀਆਂ ਤਾਂ ਬਾਹਰ ਲਿਆਉਣ ਦਿੱਤੀਆਂ। ਸਾਡੇ ਨੌਜਵਾਨ ਜਿਹੜੇ ਇੱਥੇ ਹੈ, ਉਹ ਸਰਦਾਰ ਜੀ ਆ ਫਿਰਦੇ 15-1500 ਤੇ 3-3 ਹਜ਼ਾਰ ਰੁਪਏ ਤੇ ਉਹ ਮਹੀਨੇ ਤਿੰਨ ਤਿੰਨ ਤਨਖਾਹ ਹੀ ਦਿੰਦੇ ਨੇ। ਹੁਣ ਜਿਹੜੇ ਲੋਕ ਆ ਉਹ ਪਰੇਸ਼ਾਨ ਹੋ ਰਹੇ ਆ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਆਹ ਵੋਟਾਂ ਮਗਰ ਲੱਗੇ, ਇਕੱਠ ਵੇਖੋ ਵੋਟਾਂ ਦਾ, ਬਲਾਕ ਸੰਮਤੀ ਦਾ। ਇੱਕ ਪਾਸੇ ਵੋਟਾਂ ਭਾਲਦੇ ਆ ਤੇ ਇਹਨਾਂ ਨੂੰ ਤਨਖਾਹ ਹੀ ਨਹੀਂ ਦਿੰਦੇ। ਇਸ ਕਰਕੇ ਸਾਡੀ ਮੰਗ ਆ ਵੀ ਇਹਨਾਂ ਨੂੰ ਤਨਖਾਹ ਦਿੱਤੀ ਜਾਵੇ ਤੇ ਇਹਨਾਂ ਨੂੰ ਕੰਮ ਚਲਾਇਆ ਜਾਵੇ ਤੇ ਰੈਗੂਲਰ ਤੇ ਜਿਹੜਾ ਕੰਮ ਦੀ ਚਲੋ ਵੱਖਰੀ ਹੈ।
ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸਵੇਰ ਦੇ ਖੜੇ ਨੂੰ?
ਸਾਨੂੰ ਤਾਂ ਜੀ ਬਹੁਤ ਟਾਈਮ ਹੋ ਗਿਆ, ਜਦੋਂ ਖੁੱਲਿਆ ਉਦੋਂ ਖੜੇ ਅਸੀਂ ਤਾਂ।
ਜੀ।
ਹਾਂ, ਅਸੀਂ ਖੜੇ ਹਾਂ ਕੋਈ
ਤਿੰਨ ਤਿੰਨ ਵਾਰੀ ਆ ਕੇ ਮੁੜ ਗਏ।
ਹਾਂਜੀ।
ਤਿੰਨ ਤਿੰਨ ਵਾਰੀ ਆ ਕੇ ਮੁੜ ਗਏ।
ਹਾਂਜੀ।
ਜਮ੍ਹਾਂਬੰਦੀ ਤਾਂ ਮਿਲਦੀ ਨਹੀਂ।
ਜਮ੍ਹਾਂਬੰਦੀ ਨਹੀਂ ਮਿਲਦੀ।
ਤੇ ਹੋਰ।
ਜੀ। ਹੁਣ ਫਿਰ ਤੁਸੀਂ ਅਗਲਾ ਕੀ ਪ੍ਰੋਟੈਸਟ ਕਰ ਰਹੇ ਹੋ? ਜੇ ਮੰਨ ਲਾ ਨਹੀਂ ਤੁਹਾਨੂੰ ਜਮ੍ਹਾਂਬੰਦੀ, ਤੁਹਾਨੂੰ ਅੱਜ ਸਖਤ ਲੋੜ ਹੈ ਜਮ੍ਹਾਂਬੰਦੀ ਦੀ?
ਦੇਖੋ ਜੀ, ਅਸੀਂ ਕੇਰਾਂ ਤੋਂ ਹੁਣ ਵੇਖਦੇ ਹਾਂ ਅੱਜ ਕੀ ਜਾਂਦੇ ਆ।
ਜੀ।
ਨਹੀਂ ਫਿਰ ਅਸੀਂ ਪ੍ਰੋਟੈਸਟ ਕਰਾਂਗੇ ਇੱਥੋਂ ਕੋਈ ਨਾ ਕੋਈ। ਇਹਨਾਂ ਨਾਲ ਲਾ ਕੇ ਸਹਿਮਤ ਹੋਵਾਂਗੇ। ਅਗਲਾ ਪ੍ਰੋਗਰਾਮ ਆ ਜਿਹੜਾ, ਪ੍ਰੋਟੈਸਟ ਸਾਨੂੰ ਕਰਨਾ ਪਊਗਾ, ਸਾਰੇ ਲੋਕਾਂ ਨੂੰ ਇਕੱਠੇ ਹੋਵਾਂਗੇ, ਫੇਰ ਹੀ ਅਸੀਂ ਮਤਲਬ ਸਰਕਾਰ ਆਪਣੇ ਕੰਨ ਤੇ ਜੂੰ ਸਰਕਦੀ।
ਮਤਲਬ ਇੱਕ ਤੁਹਾਡਾ ਕਹਿਣ ਦਾ ਭਾਵ ਹੈ ਕਿ ਸਰਕਾਰ ਦੇ ਵੱਡੇ ਵੱਡੇ ਜਿਹੜੇ ਬੋਰਡ ਲੱਗ ਰਹੇ ਆ ਕਿ ਅਸੀਂ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ, ਉਹ ਸਭ ਝੂਠ ਹੈ?
ਬਿਲਕੁਲ ਝੂਠ ਆ ਜੀ। ਮੈਂ ਤਾਂ ਇਹ ਗੱਲ ਤੁਹਾਡੇ ਕੈਮਰੇ ਪਹਿਲਾਂ ਕਹਿ ਤੀ ਵੀ ਜੋ ਸਰਕਾਰ ਦੇ ਲੱਤਾਂ ਦਮ ਆ ਤਾਂ ਵਾਈਟ ਪੇਪਰ ਜਾਰੀ ਕਰੇ ਵੀ ਕਿਹੜੇ ਪਿੰਡ ਕਿੱਥੇ ਨੌਕਰੀ ਦਿੱਤੀ ਹੈ, ਕਿਉਂਕਿ ਸਾਨੂੰ ਨੌਕਰੀ ਦਿੱਤੀ ਕੋਈ ਨਹੀਂ। ਠੇਕੇ ਤੇ ਰੱਖ ਕੇ ਕਹਿੰਦੇ ਅਸੀਂ ਨੌਕਰੀ ਦਿੱਤੀ। ਦੱਸੇ ਕੀ ਜ਼ਿਆਦਾ ਵੱਡਿਆਂ ਨੂੰ ਮਿਲਦੀ ਹੈ, ਲੀਡਰਾਂ ਨੂੰ, ਤੇ ਜਾਂ ਬਾਹਰਿਆਂ ਨੂੰ ਮਿਲੀ ਹੈ। ਇੱਥੇ ਕਿਸੇ ਨੂੰ ਕੋਈ ਨੌਕਰੀ ਨਹੀਂ।
ਜੀ, ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਕੋਈ ਸਾਥੀ ਖੜੇ ਨੇ। ਬਾਈ ਜੀ, ਤੁਸੀਂ ਕਿਵੇਂ ਆਏ ਸੀਗੇ?
ਅਸੀਂ ਤੜਕੇ ਦੇ ਆਏ ਹਾਂ ਫਰਦ ਲੈਣ ਤੇ ਫਰਦ ਸਾਨੂੰ ਮਿਲ ਨਹੀਂ ਰਹੀ। ਅਸੀਂ 9 ਵਜੇ ਦੇ ਇੱਥੇ ਖੜੇ ਹਾਂ।
ਜੀ।
ਤੇ ਇਹਨਾਂ ਦਾ ਕਦੋਂ ਇਹਨਾਂ ਨਾਲ ਵਿਚਾਰਿਆਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ 3-3 ਮਹੀਨੇ ਹੋ ਗਏ ਸਾਨੂੰ ਤਨਖਾਹ ਹੀ ਨਹੀਂ ਪਾਈ। ਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ, ਪੱਕੇ ਕੋਈ ਕਰ ਨਹੀਂ ਰਿਹਾ ਇਹਨਾਂ ਨੂੰ। ਇਹ ਵਿਚਾਰੇ ਇੱਥੇ 3-3 ਮਹੀਨਿਆਂ ਤੋਂ ਬਿਨਾਂ ਪੈਸਿਆਂ ਤੋਂ ਕੰਮ ਕਰੀ ਜਾਂਦੇ ਆ। ਇਹਨਾਂ ਦਾ ਧੰਨਵਾਦ ਹੈ ਕਿਹੜੇ ਹਜੇ ਸਾਡੇ ਬੱਚੇ ਵਿਚਾਰੇ ਲੱਗੇ ਪਏ ਆ। ਕਿਸੇ ਸਾਡੇ ਪੰਜਾਬ ਦੇ ਬੱਚੇ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ।
ਜੀ।
ਜੇ ਕਿਸੇ ਨੂੰ ਮਿਲਦੀ ਹੈ ਤਾਂ ਉਹ ਬਾਹਰੋਂ ਮਿਲਦੀ ਹੈ।
ਜੀ।
ਇੱਥੇ ਪੰਜਾਬ ਦੇ ਬੱਚੇ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ।
ਜੀ, ਜੀ, ਜੀ।
ਇਸੇ ਕਰਕੇ ਤੇ ਅਸੀਂ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਦਵਾ ਦਵ ਪੱਕੇ ਕੀਤੇ ਜਾਣ।
ਜੀ।
ਤੇ ਜੇ ਨਹੀਂ ਕਰਦੇ ਤਾਂ ਇਹਨਾਂ ਦੇ ਪ੍ਰੋਟੈਸਟ ਦੇ ਨਾਲ ਅਸੀਂ ਵੀ ਇਹਨਾਂ ਦੇ ਨਾਲ ਧਰਨਾ ਦੇਣ ਨੂੰ ਤਿਆਰ ਹਾਂ।
ਜੀ।
ਸਾਡੀ ਮਾਲਵਾ ਯੂਨੀਅਨ ਦਾ ਮੈਂ ਬਲਾਕ ਪ੍ਰਧਾਨ ਹਾਂ।
ਜੀ।
ਤੇ ਇਹ ਜੇ ਨਹੀਂ ਪੱਕੇ ਕਰਦੇ ਤਾਂ ਜਿਵੇਂ ਇਹ ਕਹਿਣਗੇ ਧਰਨਾ, ਅਸੀਂ ਉਵੇਂ ਧਰਨਾ ਦੇਣ ਨੂੰ ਨਾਲ ਤਿਆਰ ਹਾਂ ਜੀ ਇਹਨਾਂ ਦੇ।
ਤੁਸੀਂ ਵੀ ਜਮ੍ਹਾਂਬੰਦੀ
ਹਾਂਜੀ, ਸੁਬਾਹ 9 ਵਜੇ ਦੇ ਖੜੇ ਜੀ।
ਜੀ।
ਅੰਦਰ ਪਤਾ ਲੱਗਿਆ ਬਾਈ ਜੀ ਦੇ ਬਹੁਤ ਵਧੀਆ ਵੈਸੇ ਕੰਮ ਕਰਦੇ ਆ, ਬਹੁਤ ਚਿਰ ਤੋਂ ਇਹਨਾਂ ਦੇ ਆਉਂਦੇ ਜਾਂਦੇ ਆ, ਪਰ ਇਹ ਆਂਦੇ ਜੀ ਸਾਡੀ ਹੜਤਾਲ ਹੈ ਬਈ ਇਹਨਾਂ ਦੀ ਤਨਖਾਹ ਰੱਖੇ, ਕਿਉਂਕਿ ਸਰਕਾਰ ਤੋਂ 3 ਮਹੀਨਿਆਂ ਤੋਂ ਚਾਰਾਂ ਤੋਂ ਇਹਨਾਂ ਦੀ ਤਨਖਾਹ ਨਹੀਂ ਮਿਲੀ। ਤੁਹਾਨੂੰ ਵੀ ਪਤਾ ਜੀ, ਸੁਬਾਹ ਤੋਂ ਆਉਂਦੇ ਆ, ਡਿਊਟੀ ਕਰਦੇ ਤੇ ਘਰ ਪਰਿਵਾਰ ਚਲਾਉਣਾ ਬਹੁਤ ਔਖਾ ਜੀ।
ਜੀ ਜੀ
ਜੇ ਪੈਸੇ ਹੋਣਗੇ ਤਾਂ ਪਰਿਵਾਰ ਚੱਲੂ ਜੀ। ਆਪਾਂ ਵੀ ਕੋਈ ਵੀ ਲਾ ਲਓ, ਜ਼ਿਮੀਂਦਾਰ ਆਪਦੀ ਕਮਾਈ ਕਰਦਾ ਹੈ। ਤੇ ਭਗਵੰਤ ਮਾਨ ਪਰ ਸਰਕਾਰ ਇਹਨਾਂ ਦੀ ਆਮ ਆਦਮੀ ਪਾਰਟੀ, ਤੁਹਾਨੂੰ ਪਤਾ ਹੀ, ਵਾਅਦੇ ਵੱਡੇ ਕਰਦੇ ਜੀ ਪਰ ਪੂਰੇ ਉਤਰਦੇ ਨਹੀਂ। ਅਸੀਂ ਇਹਨਾਂ ਦੇ ਨਾਲ ਆ ਜੀ। ਜੇ ਕੱਲ੍ਹ ਤੋਂ ਕੋਈ ਨਾ ਇਹਨਾਂ ਦਾ ਹੱਲ ਹੋਇਆ ਤਾਂ ਪ੍ਰੋਟੈਕਟ ਕਰਾਂਗੇ।
ਧੰਨਵਾਦ। ਸੋ ਇਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜਿਹੜੇ ਸਾਂਝ ਕੇਂਦਰ ਦੇ ਵਿੱਚ ਮੁਲਾਜ਼ਮ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਤੁਹਾਡੀ ਕਲਮ ਛੋੜ ਹੜਤਾਲ ਹੈ ਉਹਦੇ ਬਾਰੇ ਕੀ ਕਹਿਣਾ ਹੈ। ਸ਼ਰਮਾ ਜੀ, ਪਹਿਲੇ ਤਾਂ ਇਹ ਜਿਹੜੀ ਤੁਹਾਡੀ ਕਲਮ ਛੋੜ ਹੜਤਾਲ ਹੈ ਤੇ ਹੋਈ ਇਹ ਕਿਉਂ ਤੁਸੀਂ ਜਿਹੜੀ ਕਰਨੀ ਸੀ?
ਦੇਖੋ ਜੀ, ਮੈਂ ਜ਼ਿਲ੍ਹਾ ਫਰੀਦਕੋਟ ਤੋਂ ਪੰਜਾਬ ਫਰਦ ਕੇਂਦਰ ਐਸੋਸੀਏਸ਼ਨ ਪ੍ਰਧਾਨ ਅਮਰਦੀਪ। ਦੇਖੋ ਜੀ, ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਡੀ ਇੱਥੇ ਆਏ ਹੋ ਸਾਡੇ ਨਾ। ਤੇ ਦੇਖੋ ਜੀ, ਅਸੀਂ 2007-8 ਤੋਂ 9 ਤੋਂ ਅਸੀਂ ਮਾਲ ਰਿਕਾਰਡ ਨਾਲ ਜੁੜੇ ਹੋਏ ਹਾਂ।
ਜੀ।
ਸੀਐਮਐਸ ਕੰਪਨੀ ਦੇ ਥਰੂ ਸਾਨੂੰ ਰੱਖਿਆ ਗਿਆ ਸੀਗਾ।
ਜੀ।
ਪਰ ਸਾਡੇ ਹਾਲਤ ਹੁਣ ਇਸ ਤਰ੍ਹਾਂ ਦੀ ਹੋ ਚੁੱਕੀ ਹੈ ਵੀ 15-15 ਸਾਲ ਅਸੀਂ ਕੰਮ ਕਰਦੇ ਨੂੰ ਹੋ ਗਏ।
ਜੀ।
ਤਿੰਨ ਤਿੰਨ ਮਹੀਨੇ ਤੁਹਾਡੇ ਤਨਖਾਹਾਂ ਨਹੀਂ ਆ ਰਹੀਆਂ।
ਜੀ।
ਠੀਕ ਹੈ ਜੀ। ਜਿਹੜੀ ਸੱਤਾ ਦੀ ਸਰਕਾਰ ਹੈ, ਦੇਖੋ ਕਹਿ ਰਹੀ ਸੀਗੀ ਵੀ ਜਦੋਂ ਵੀ ਅਸੀਂ ਮਤਲਬ ਕਿ ਅਸੀਂ ਜਦੋਂ ਆਪਣਾ ਸੱਤਾ ਦੇ ਵਿੱਚ ਆਵਾਂਗੇ ਤਾਂ ਜਿਹੜੇ ਕੱਚੇ ਮੁਲਾਜ਼ਮ ਹੈ, ਠੀਕ ਹੈ, ਉਹਨਾਂ ਦੀ ਸਾਰ ਲਈ ਜਾਊਗੀ।
ਸਰਕਾਰ ਜੀ। ਜੀ। ਜੀ।
ਸਾਰ ਲਈ ਜਾਊਗੀ, ਪਰ ਹੁਣ ਤੱਕ ਸਾਨੂੰ ਜਸਟ ਇੱਕ ਦੋ ਮੀਟਿੰਗਾਂ ਦੇ ਕੇ ਸਾਨੂੰ ਟਾਲ ਦਿੱਤਾ ਗਿਆ ਹੈ।
ਜੀ।
ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਜੀ।
ਦੇਖੋ ਰੁਜ਼ਗਾਰ ਇੱਕ ਵਾਰੀ ਮਿਲਦਾ ਹੈ।
ਜੀ।
ਠੀਕ ਹੈ ਜੀ। ਸਾਡੀਆਂ ਉਮਰਾਂ ਵੀ ਲੰਘ ਚੁੱਕੀਆਂ।
ਜੀ।
ਠੀਕ ਹੈ ਜੀ। ਤਨਖਾਹ ਵੀ ਨਹੀਂ ਆ ਰਹੀਆਂ, ਬੱਚਿਆਂ ਦੀਆਂ ਪੜ੍ਹਾਈਆਂ, ਘਰ ਦਾ ਲੋੜੀਂਦਾ ਤੁਹਾਨੂੰ ਸਭ ਕੁਝ ਹੀ ਹੈ।
ਜੀ। ਜੀ।
ਮਹਿੰਗਾਈ ਦਾ ਸਮਾਂ ਹੈ।
ਜੀ।
ਇਹੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਬਾਂਹ ਫੜੇ, ਸਾਨੂੰ ਕਿਸੇ ਡਿਪਾਰਟਮੈਂਟ ਦੇ ਅੰਦਰ ਕਰੇ।
ਜੀ। ਤੁਸੀਂ ਜਦੋਂ ਫਰਦ ਕੱਢਦੇ ਹੋ, ਤੁਸੀਂ ਪੈਸੇ ਕਿੰਨੇ ਲੈਂਦੇ ਹੋ?
ਸਾਡੇ ਦੇਖੋ ਜੀ 25 ਰੁਪਏ ਪਰ ਪੇਜ ਸਾਡੇ।
25 ਰੁਪਏ।
ਹਾਂ,
ਉਹਦੇ ਵਿੱਚ 25 ਰੁਪਏ ਪਰ ਪੇਜ ਦੇ ਉੱਤੇ ਇੱਕ ਇੰਸਟਾਲ ਲੱਗਿਆ ਹੁੰਦਾ ਕਿ ਇੰਨੇ ਸਰਕਾਰ ਦੇ ਤੇ ਇੰਨੇ ਤੁਹਾਡੇ, ਜਿਹਦੇ ਵਿੱਚ ਕਿ ਅਕਸਰ ਉਹਨਾਂ ਨੂੰ ਕਮਾਈ ਤਾਂ ਹੁੰਦੀ ਹੈ ਨਾ ਫਰਦ ਦੀ।
ਬਿਲਕੁਲ ਜੀ ਬਿਲਕੁਲ। ਇਹਦੇ ਵਿੱਚੋਂ ਕੰਪਨੀ ਨੂੰ ਜ਼ਿਆਦਾ ਬੈਨੀਫਿਟ ਹੈਗੀ ਹੈ ਤੇ ਸਰਕਾਰ ਨੂੰ ਬਹੁਤ ਘੱਟ ਬੈਨੀਫਿਟ ਹੈ, ਕਿਉਂਕਿ ਕੰਪਨੀ ਵੱਧ ਲਾਹਾ ਲੈ ਰਹੀ ਹੈ ਇਸ ਚੀਜ਼
ਜੀ। ਨਹੀਂ, ਜੇ ਕੰਪਨੀ ਵੱਧ ਲਾਹਾ ਲੈ ਰਹੀ ਤਾਂ ਕੰਪਨੀ ਦਾ ਵੀ ਤਾਂ ਹੱਕ ਬਣਦਾ ਨਾ ਤੁਹਾਨੂੰ ਤਨਖਾਹ ਦੇਣ ਦਾ।
ਇਸੀ ਚੀਜ਼ ਦਾ ਤਾਂ ਮੁੱਦਾ ਹੈ ਜੀ। ਦੇਖੋ, ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਆਈ। ਅਸੀਂ ਬੈਠੇ ਹਾਂ, ਕੰਮ ਫਿਰ ਵੀ ਗੁਜ਼ਾਰਾ ਜਾਰੀ ਹੈ। ਅਸੀਂ ਕੰਮ ਅੱਜ ਸਾਨੂੰ ਫਿਰ ਪੰਜਾਬ ਐਸੋਸੀਏਸ਼ਨ ਨੂੰ ਇਹ ਫੈਸਲਾ ਲੈਣਾ ਪਿਆ ਵੀ ਹੜਤਾਲ ਕਰਾਂਗੇ, ਲੜਾਂਗੇ ਤਾਂ ਕੁਝ ਸਾਨੂੰ ਸਾਬਤ ਹੋ ਸਕਦਾ, ਸਾਨੂੰ ਕੁਝ ਮਿਲ ਸਕਦਾ।
ਜੀ।
ਠੀਕ ਹੈ ਜੀ। ਦੇਖੋ, ਬੱਚੇ ਵੀ ਹੁਣ ਤਾਂ ਸਗੋਂ ਸਾਡੇ ਵੀ ਵਿਆਹੁਣ ਦੇ ਯੋਗ ਹੈ।
ਜੀ ਜੀ ਜੀ
ਠੀਕ ਹੈ। ਸਰਕਾਰ ਨੂੰ ਇਹ ਮੰਗ ਕਰਦੇ ਆ ਆਪਣਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਸਾਡੀ ਸਾਰ ਲਈ ਜਾਵੇ, ਕੱਲੀਆਂ ਮੀਟਿੰਗਾਂ ਨਾ ਕਰੋ, ਠੀਕ ਹੈ ਜੀ। ਸਾਨੂੰ ਕੁਝ ਲਿਖਤੀ ਦੇ ਵਿੱਚ ਵੀ ਸਾਨੂੰ ਕੁਝ ਨਾ ਕੁਝ ਦਿਓ ਤਾਂ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਚੰਗਾ ਹੋ ਸਕੇ। ਇਹ ਸਾਡੀ ਮਾਨ ਸਰਕਾਰ ਨੂੰ ਬੇਨਤੀ ਹੈ।
ਜੀ, ਸੋ ਇਹ ਦੇਖੋ, ਅਸੀਂ ਫਰਦ ਕੇਂਦਰ ਜੈਤੋ ਦੇ ਤੁਹਾਨੂੰ ਹਾਲਾਤ ਦਿਖਾਏ ਹੈ ਕਿ ਇਹਨਾਂ ਨੇ ਕਿਹਾ ਕਿ ਲਗਭਗ ਸਾਨੂੰ 3 ਮਹੀਨੇ ਹੋ ਗਏ, ਸਾਨੂੰ ਤਨਖਾਹ ਨਹੀਂ ਮਿਲੀ। ਔਰ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਹੜਾ ਅਸੀਂ ਇੱਕ ਉਹਨਾਂ ਦੇ ਵੀ ਕਮਾਊ ਪੁੱਤ ਹਾਂ, ਕਿਉਂ ਕਿ ਜਦੋਂ ਫਰਦ ਲੈਣ ਵਾਸਤੇ ਕੋਈ ਕਸਟਮਰ ਆਉਂਦਾ ਹੈ ਜਾਂ ਕੋਈ ਜ਼ਿਮੀਂਦਾਰ ਆਪਣੀ ਜਮ੍ਹਾਂਬੰਦੀ ਲੈਣ ਵਾਸਤੇ ਆਉਂਦਾ, ਤਾਂ ਅਸੀਂ ਉਹਨਾਂ ਤੋਂ ਪੈਸੇ ਵਸੂਲ ਕਰਦੇ ਹਾਂ, ਪਰ ਅਸੀਂ ਉਹਨਾਂ ਨੂੰ ਪੈਸੇ ਕਮਾਉਣ ਦੇ ਦੇਣ ਦੇ ਬਾਵਜੂਦ ਵੀ ਅੱਜ ਅਸੀਂ ਤਨਖਾਹ ਤੋਂ ਵਾਂਝੇ ਆ। ਹੁਣ ਆਉਣ ਵਾਲਾ ਸਮਾਂ ਇਹ ਹੋਏਗਾ ਕਿ ਇਹਨਾਂ ਦੀ ਤਨਖਾਹ ਜਿਹੜੀ ਹੈ, ਸਰਕਾਰ ਇਹਨਾਂ ਤੇ ਕਿੰਨੀ ਕੁ ਗੌਰ ਕਰਦੀ ਹੈ। ਬਣੇ ਰਹੋ ਤੁਸੀਂ, ਮਿਲਦੇ ਹਾਂ ਫਿਰ ਤੁਹਾਡੇ ਨਾਲ ਅਗਲੀ ਖਬਰ ਦੇ ਨਾਲ।